ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗਗਨ। ਅੱਜ ਫਿਰ ਇੱਕ ਵਾਰ ਅਸੀਂ ਦੁਬਾਰਾ ਰੂਬਰੂ ਹੋਏ ਹਾਂ ਸਾਡੇ ਸਤਿਕਾਰਯੋਗ ਮੱਲ੍ਹੀ ਸਾਹਿਬ। ਸੋ ਉਹਨਾਂ ਨਾਲ ਅੱਜ ਫੇਰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਸੋ ਮੱਲ੍ਹੀ ਸਾਹਿਬ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੋ ਮੱਲ੍ਹੀ ਸਾਹਿਬ, ਅੱਜ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਵੇਂ ਆਜ਼ਾਦੀ ਦਿਹਾੜਾ ਸਾਡਾ ਲੰਘ ਕੇ ਗਿਆ 15 ਅਗਸਤ, ਕੀ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਸਾਨੂੰ ਆਜ਼ਾਦੀ ਮਿਲ ਚੁੱਕੀ ਆ? ਇਸ ਤੇ ਜਿਸ ਤਰ੍ਹਾਂ ਤੁਸੀਂ ਪਖੰਡਵਾਦ ਤੇ ਲਿਖਦੇ ਹੋ, ਹੋਰ ਸਮਾਜਿਕ ਬੁਰਾਈਆਂ ਤੇ ਲਿਖਦੇ ਹੋ, ਕੀ ਇਸ ਬਾਰੇ ਵੀ ਕੁਝ ਵੱਖਰਾ ਨਵਾਂ ਪੇਸ਼ ਕਰ ਰਹੇ ਹੋ?
ਗਗਨ ਜੀ, ਪਹਿਲੀ ਗੱਲ ਠੀਕ ਹੈ ਵੀ ਅਸੀਂ ਆਜ਼ਾਦੀ ਦੇ ਜਸ਼ਨ ਮਨਾ ਰਹੇ ਹਾਂ, ਪਰ ਮੈਂ ਕਹਿਣਾ ਵੀ ਇਹ ਆਜ਼ਾਦੀ ਦੇ ਜਸ਼ਨ ਨਹੀਂ ਹੈ, ਇਹ ਸਾਡੇ ਉਜਾੜੇ ਦੇ ਉੱਤੇ ਅਸੀਂ ਜਸ਼ਨ ਮਨਾ ਰਹੇ ਹਾਂ, ਕਿਉਂਕਿ ਉਸ ਦਿਨ ਮਤਲਬ ਕਿ ਲੱਖਾਂ ਲੋਕ ਮਾਰੇ ਗਏ ਸੀ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਸੀ, ਘਰਾਂ ਦੇ ਘਰ ਉੱਜੜ ਚੁੱਕੇ ਸੀ।
ਉੱਜੜ ਚੁੱਕੇ।
ਪਰ ਜਿਹੜੇ ਹਿਸਾਬ ਨਾਲ ਅਸੀਂ ਆਜ਼ਾਦੀ ਲਈ ਜਾਂ ਜਿਹੜੇ ਪੱਖ ਨੂੰ ਮੁੱਖ ਰੱਖ ਕੇ ਆਜ਼ਾਦੀ ਲਈ, ਉਸ ਦੇ ਮੁਤਾਬਕ ਅਸੀਂ ਆਜ਼ਾਦ ਨਹੀਂ ਹੋਏ। ਅੱਜ ਪਹਿਲਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀ, ਗੋਰਿਆਂ ਦੇ ਗੁਲਾਮ ਸੀ, ਪਰ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਵੀ ਅਸੀਂ ਕਾਲਿਆਂ ਦੇ ਗੁਲਾਮ ਹੋ ਚੁੱਕੇ ਹਾਂ।
ਕਾਲਿਆਂ ਦੇ ਗੁਲਾਮ ਹੋ।
ਔਰ ਜਿਨ੍ਹਾਂ ਨੂੰ ਅਸੀਂ ਇਸ ਮੁਲਕ ਦੇ ਵਿੱਚੋਂ ਕੱਢਿਆ ਸੀ ਕਿ ਅਸੀਂ ਆਜ਼ਾਦੀ ਲਈ ਆ, ਤੇ ਅੱਜ ਅਸੀਂ ਆਪਦੀਆਂ ਜ਼ਮੀਨਾਂ ਵੇਚ-ਵੇਚ ਕੇ, ਅਸੀਂ ਘਰ-ਬਾਰ ਵੇਚ-ਵੇਚ ਕੇ ਉਹਨਾਂ ਦੇ ਗੁਲਾਮ ਹੋਣ ਲਈ ਉੱਥੇ ਜਾ ਰਹੇ ਹਾਂ ਤੇ ਉਹਨਾਂ ਦੇ ਕੋਲੇ ਜਾ ਕੇ ਅਸੀਂ ਦਿਹਾੜੀਆਂ ਕਰਦੇ ਹਾਂ।
ਜੀ, ਤਾਂ ਇਸ ਤੇ ਵੀ ਤੁਸੀਂ ਕੋਈ ਕਵਿਤਾ, ਕੋਈ ਰਚਨਾ ਆਪਣੀ ਉਸ ਤਰ੍ਹਾਂ ਛੰਦਬੰਦੀ ਦੇ ਵਿੱਚ ਜਾਂ ਲਿਖੀ ਆ, ਤਾਂ ਜ਼ਰੂਰ ਦਰਸ਼ਕਾਂ ਦੇ ਸਾਹਮਣੇ।
ਹਾਂਜੀ, ਮੈਂ ਇਹਦੇ ਤੇ ਕੁਝ ਲਾਈਨਾਂ ਲਿਖੀਆਂ ਸੀ। ਜੀ। ਕਹਿੰਦੇ ਲਈ ਏ ਆਜ਼ਾਦੀ ਜਾਨਾਂ ਵਾਰ ਬਈ, ਕਹਿੰਦੇ ਲਈ ਏ ਆਜ਼ਾਦੀ ਜਾਨਾਂ ਵਾਰ ਬਈ, ਅਸੀਂ ਕੱਢ ਦਿੱਤੇ ਗੋਰੇ ਸੀ ਗੱਦਾਰ ਬਈ।
ਵਾਹ।
ਲੱਖਾਂ ਆਪਣੇ ਮਰਾਏ ਭੈਣਾਂ ਭਾਈ ਸੀ, ਆਜ਼ਾਦੀ ਅੱਜ ਵਾਲੇ ਦਿਨ ਤਾਂ ਹੀ ਆਈ ਸੀ।
ਜੀ।
ਗੋਰਾ ਇੱਕ ਵੀ ਨਹੀਂ ਦੇਸ਼ ਵਿੱਚ ਛੱਡਿਆ, ਗੋਰਾ ਇੱਕ ਵੀ ਨਹੀਂ ਦੇਸ਼ ਵਿੱਚ ਛੱਡਿਆ, ਕੱਲਾ ਕੱਲਾ ਅੰਗਰੇਜ਼ ਕਹਿੰਦੇ ਕੱਢਿਆ। ਤਾਂ ਹੀ ਨਿੱਘ ਬਈ ਆਜ਼ਾਦੀ ਵਾਲਾ ਮਾਣਦੇ, ਜੁਰਤ ਸਾਡੀ ਨੂੰ ਮੁਲਕ ਸਾਰੇ ਜਾਣਦੇ। ਕਹਿੰਦੇ ਤਿਰੰਗਾ ਆਪਣਾ ਏ ਤਾਂ ਹੀ ਲਹਿਰਾਉਂਦੇ ਆਂ, ਤਿਰੰਗਾ ਆਪਣਾ ਏ ਤਾਂ ਹੀ ਲਹਿਰਾਉਂਦੇ ਆਂ, ਗੀਤ ਖੁਸ਼ੀਆਂ ਦੇ ਅੱਜ ਅਸੀਂ ਗਾਉਂਦੇ ਆਂ।
ਜੀ।
ਗੋਰੇ ਕੱਢੇ ਜਿਹੜੇ ਫੇਰ ਚੰਗੇ ਲੱਗਦੇ।
ਵਾਹ।
ਉਹ ਗੋਰੇ ਕੱਢੇ ਜਿਹੜੇ ਫੇਰ ਚੰਗੇ ਲੱਗਦੇ, ਲੈ ਕੇ ਆਜ਼ਾਦੀ ਅਸੀਂ ਉਹਨਾਂ ਵੱਲ ਭੱਜਦੇ। ਇੱਕ ਗੱਲ ਬੜੀ ਟੌਰ ਨਾਲ ਲਿਖਾਈਏ ਜੀ।
ਜੀ।
ਉਹ ਇੱਕ ਗੱਲ ਬੜੀ ਟੌਰ ਨਾਲ ਲਿਖਾਈਏ ਜੀ, ਮੱਲ੍ਹੀ ਪੜ੍ਹੇ ਕਹਿੰਦਾ ਹੋਰਾਂ ਨੂੰ ਪੜ੍ਹਾਈਏ ਜੀ। ਕਹਿੰਦੇ ਗੋਰੇ ਖੰਘੇ ਸੀ। ਇਹ ਅਸੀਂ ਅੱਜ ਕੱਲ੍ਹ ਅਕਸਰ ਦੇਖਦੇ ਹਾਂ ਵੀ ਸਾਡੇ ਨੌਜਵਾਨ ਲਿਖਾਈ ਫਿਰਦੇ ਹੁੰਦੇ ਆ ਟਰੈਕਟਰਾਂ ਤੇ ਗੱਡੀਆਂ ਤੇ।
ਜੀ।
ਕਹਿੰਦੇ ਗੋਰੇ ਖੰਘੇ ਸੀ ਤੇ ਤਾਂ ਹੀ ਕਹਿੰਦੇ ਟੰਗੇ ਸੀ, ਜ਼ਮੀਨਾਂ ਵੇਚ ਵੇਚ ਅੱਜ ਵੀਜ਼ੇ ਮੰਗੇ ਸੀ।
ਕਿਆ ਬਾਤ।
ਤੇ ਅੱਜ ਕਾਲਿਆਂ ਦੇ ਹੋ ਗਏ ਆਂ ਗੁਲਾਮ ਜੀ, ਜੁੱਤੀ ਚੱਟਦੇ ਤੇ ਕਰਦੇ ਸਲਾਮ ਜੀ।
ਵਾਹ।
ਲੱਖਾਂ ਮਰ ਗਏ ਸੀ, ਅੱਜ ਨਾ ਓਏ ਹੱਸਿਓ, ਲੱਖਾਂ ਮਰ ਗਏ ਸੀ ਤੇ ਅੱਜ ਨਾ ਓਏ ਹੱਸਿਓ। ਇਹ ਕਾਹਦੀ ਏ ਆਜ਼ਾਦੀ ਜਰਾ ਦੱਸਿਓ, ਇਹ ਕਾਹਦੀ ਏ ਆਜ਼ਾਦੀ ਜਰਾ ਦੱਸਿਓ।
ਵਾਹ ਜੀ ਵਾਹ ਮੱਲ੍ਹੀ ਸਾਹਿਬ, ਬਹੁਤ ਖੂਬ। ਸੋ ਦਰਸ਼ਕੋ, ਜਿਸ ਤਰ੍ਹਾਂ ਮੱਲ੍ਹੀ ਸਾਹਿਬ ਅਕਸਰ ਹੀ ਸਮਾਜਿਕ ਬੁਰਾਈਆਂ ਤੇ ਤੇ ਪਖੰਡਵਾਦ ਤੇ ਲਿਖਦੇ ਨੇ, ਸੋ ਤਾਜ਼ੀ ਤਾਜ਼ੀ ਰਚਨਾ 15 ਅਗਸਤ ਜੋ ਸਾਡੀ ਅਸੀਂ ਆਜ਼ਾਦੀ ਦਿਹਾੜਾ ਮੰਨਦੇ ਹਾਂ, ਉਸ ਤੇ ਵੀ ਚੰਦ ਸਤਰਾਂ ਪੇਸ਼ ਕੀਤੀਆਂ ਨੇ। ਉਹਨਾਂ ਨੇ ਸੱਚ ਬਿਆਨ ਕੀਤਾ ਵੀ ਬਿਲਕੁਲ ਵੀ ਅਸੀਂ ਅੱਜ ਆਜ਼ਾਦ ਨਹੀਂ ਹਾਂ। ਅਸੀਂ ਜਿਵੇਂ ਕਹਿੰਦੇ ਆ ਵੀ ਇੱਕ ਪਿੰਜਰੇ ਨੂੰ ਬਦਲਣਾ ਆਜ਼ਾਦੀ ਸਮਝ ਲੈਂਦੇ ਹਾਂ, ਉਹ ਉਹਨਾਂ ਨੇ ਕਵਿਤਾ ਦੇ ਵਿੱਚ ਦਰਸਾਇਆ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਊਗੀ ਔਰ ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਚੈਨਲ ਨੂੰ ਤੇ ਮੱਲ੍ਹੀ ਸਾਹਿਬ ਦੀਆਂ ਰਚਨਾਵਾਂ ਨੂੰ ਪਿਆਰ ਦਿੰਦੇ ਰਹੋਗੇ।
ਔਰ ਸਾਡੀ ਬੇਨਤੀ ਹੈ ਵੀ ਸੱਚ ਨੂੰ ਸੁਣਨ ਦੀ ਆਦਤ ਪਾ ਲਈਏ। ਪਹਿਲੀ ਗੱਲ ਤਾਂ ਸੱਚ ਬੋਲਣਾ ਚਾਹੀਦਾ।
ਬਿਲਕੁਲ ਮੱਲ੍ਹੀ ਸਾਹਿਬ, ਬਿਲਕੁਲ।
ਸੱਚ ਲਿਖਣਾ ਚਾਹੀਦਾ। ਜੇ ਅਸੀਂ ਲਿਖ ਨਹੀਂ ਸਕਦੇ, ਬੋਲ ਨਹੀਂ ਸਕਦੇ, ਤਾਂ ਸੱਚ ਸੁਣਨ ਦੀ ਆਦਤ ਸਾਨੂੰ ਜ਼ਰੂਰ ਪਾਉਣੀ ਚਾਹੀਦੀ ਹੈ।
ਬਿਲਕੁਲ।
ਐਵੇਂ ਨਾ ਜਣਾ ਖਣਾ ਉੱਠ ਕੇ ਮਤਲਬ ਕਿ ਕੋਈ ਟੇਢਾ ਜਿਹਾ ਕਮੈਂਟ ਕਰਿਆ ਕਰੋ, ਪਹਿਲਾਂ ਰਚਨਾ ਨੂੰ ਦੇਖਿਆ ਕਰੋ, ਪੜ੍ਹਿਆ ਕਰੋ ਤੇ ਉਹਨੂੰ ਸਮਝਿਆ ਕਰੋ।
ਤਾਂ ਉਹੀ ਆਜ਼ਾਦੀ ਦੀ ਗੱਲ ਆ ਜਾਂਦੀ ਹੈ ਇੱਥੇ ਵੀ, ਜੇ ਅਸੀਂ ਆਪਣੇ ਆਪ ਨੂੰ ਆਜ਼ਾਦ ਮੰਨਦੇ ਹਾਂ ਤਾਂ ਸਾਨੂੰ ਇਸ ਚੀਜ਼ ਦਾ ਅਧਿਕਾਰ ਆ ਕਿ ਅਸੀਂ ਖੁੱਲ੍ਹ ਕੇ ਸੱਚ ਬਿਆਨ ਕਰੀਏ, ਖੁੱਲ੍ਹ ਕੇ ਬੋਲੀਏ, ਸਾਨੂੰ ਕਿਸੇ ਤੋਂ ਝਿਜਕਣਾ ਨਹੀਂ ਚਾਹੀਦਾ। ਸੋ ਜੋ ਸੱਚਾਈ ਆ, ਉਹ ਸੱਚਾਈ ਰਹਿਣੀ ਆ। ਸੋ ਮੱਲ੍ਹੀ ਸਾਹਿਬ, ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।